ਸਤਿ ਸ਼੍ਰੀ ਅਕਾਲ ਜੀ, ਜਸ ਪੰਜਾਬੀ ਦੇਖਦੇ ਹੋਏ ਸਾਰੇ ਸਰੋਤਿਆਂ ਦਾ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਚਾਹ ਤੇ ਚਰਚਾ ਤੇ ਮੈਂ ਹਾਂ ਗੀਤ ਉਦੇ ਸੈਣੀ। ਉਮੀਦ ਕਰਦੇ ਹਾਂ ਕਿ ਸਾਡੇ ਸਾਰੇ ਦਰਸ਼ਕ ਵਧੀਆ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਤੇ ਲਓ ਜੀ, ਠੀਕ ਐਸੇ ਟਾਈਮ ਤੇ ਆਪਾਂ ਰੋਜ਼ ਚਾਹ ਤੇ ਚਰਚਾ ਤੁਹਾਡੇ ਨਾਲ ਕਰਦੇ ਹਾਂ ਤੇ ਨਵੀਂ ਨਵੀਂ ਚਰਚਾ ਜਦੋਂ ਆਪਾਂ ਛੇੜਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਵੱਧ ਤੋਂ ਵੱਧ ਜਿਹੜੇ ਵਿਊਅਰਸ ਤੇ ਜੁੜਨ ਤੇ ਆਪਣੀ ਜਿਹੜੀ ਸਾਂਝ ਹੈ ਉਹ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਪਾਉਣ। ਤੇ ਅੱਜ ਦੀ ਚਰਚਾ ਮੈਂ ਸ਼ੁਰੂ ਕਰਦੀ ਹਾਂ, ਉਸ ਤੋਂ ਪਹਿਲਾਂ ਇੱਕ ਗੱਲ ਬਹੁਤ ਇੰਪੋਰਟੈਂਟ ਕਵਾਂਗੀ। ਉਹ ਗੱਲ ਇਹ ਹੈ ਕਿ ਜਦੋਂ ਗੱਲ ਕਿਸੇ ਦੇ ਟ੍ਰੈਡੀਸ਼ਨ ਦੀ ਜਾਂ ਫਿਰ ਕਿਸੇ ਦੇ ਰਿਲੀਜਨ ਦੀ ਆਉਂਦੀ ਹੈ ਨਾ, ਤੇ ਭਾਵੇਂ ਆਪਾਂ ਕਿਸੇ ਦੇ ਟ੍ਰੈਡੀਸ਼ਨ ਜਾਂ ਰਿਲੀਜਨ ਨਾਲ ਐਗਰੀ ਨਾ ਵੀ ਕਰਦੇ ਹੋਈਏ, ਪਰ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਆਪਾਂ ਉਹਨਾਂ ਦੇ ਟ੍ਰੈਡੀਸ਼ਨ ਤੇ ਉਹਨਾਂ ਦੇ ਰਿਲੀਜਨ ਨੂੰ ਰਿਸਪੈਕਟ ਜ਼ਰੂਰ ਕਰੀਏ। ਤੇ ਇਹ ਗੱਲ ਹੈ ਜੀ ਸਿੱਖ ਕਮਿਊਨਿਟੀ ਦੇ ਇੱਕ ਟ੍ਰੈਡੀਸ਼ਨ ਦੇ ਨਾਲ ਜੁੜੀ ਹੋਈ, ਕਿਉਂਕਿ ਇੱਕ ਟ੍ਰੈਡੀਸ਼ਨ ਜੋ ਸਿੱਖ ਕਮਿਊਨਿਟੀ ਲਈ ਫੇਥ, ਕਲਚਰ ਤੇ ਆਇਡੈਂਟੀਟੀ ਦਾ ਇੱਕ ਬਹੁਤ ਇੰਪੋਰਟੈਂਟ ਹਿੱਸਾ ਹੈ ਤੇ ਅੱਜ ਉਹ ਨਿਊਜ਼ੀਲੈਂਡ 'ਚ ਰੋਕ ਦਿੱਤਾ ਗਿਆ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤੇ ਜਦੋਂ ਦੂਜੀ ਵਾਰ ਵੀ ਰੋਕਿਆ ਗਿਆ ਤੇ ਸਵਾਲ ਫੇਰ ਖੜੇ ਹੋਏ ਕਿ ਇਹ ਦੁਬਾਰਾ ਕਿਉਂ ਹੋਇਆ। ਤੁਸੀਂ ਜਾਣਦੇ ਹੀ ਹੋਵੋਗੇ, ਚਰਚਾ ਕਾਫੀ ਇਸ ਵਿਸ਼ੇ ਤੇ ਹੋ ਰਹੀ ਹੈ ਕਿਉਂਕਿ ਕਾਫੀ ਜ਼ਿਆਦਾ ਕੰਡੈਮ ਕੀਤਾ ਜਾ ਰਿਹਾ ਹੈ ਜੋ ਕਿ ਨਿਊਜ਼ੀਲੈਂਡ ਦੇ ਵਿੱਚ ਹੋਇਆ। ਤੁਹਾਨੂੰ ਯਾਦ ਹੋਵੇਗਾ ਕਿ ਪਹਿਲੀ ਵਾਰੀ ਇਹ ਜਦੋਂ ਇਨਸੀਡੈਂਟ ਹੈਪਨ ਹੋਇਆ ਤੇ ਆਕਲੈਂਡ ਦੇ ਵਿੱਚ ਹੋਇਆ ਸੀਗਾ, ਨਿਊਜ਼ੀਲੈਂਡ ਦੇ ਆਕਲੈਂਡ ਦੇ ਵਿੱਚ, ਤੇ ਹੁਣ ਇਹ ਟੋਰੰਗਾ ਦੇ ਵਿੱਚ ਹੋਇਆ ਹੈ। ਤੇ ਇਹ ਸਿਰਫ ਇੱਕ ਲੋਕਲ ਇਨਸੀਡੈਂਟ ਹੀ ਨਹੀਂ ਹੈ, ਇਹ ਲਾਰਜਰ ਕੁਐਸਚਨ ਵੀ ਉਠਾਉਂਦਾ ਹੈ। ਲਾਰਜਰ ਕੁਐਸਚਨ ਕਿਵੇਂ ਉਠਾਉਂਦਾ ਹੈ, ਮੈਂ ਤੁਹਾਨੂੰ ਦੱਸਦਾ ਕਿ ਮਾਈਨੋਰਿਟੀਜ਼ ਨੂੰ ਆਪਣੀ ਕਲਚਰਲ ਤੇ ਰਿਲੀਜੀਅਸ ਪ੍ਰੈਕਟਿਸ ਮੇਨਟੇਨ ਕਰਨ ਲਈ ਕਿੰਨਾ ਸਪੇਸ ਜਿਹੜਾ ਹੈ ਉਹ ਮਿਲਣਾ ਚਾਹੀਦਾ। ਇਹ ਸਵਾਲ ਜਿਹੜਾ ਹੈ ਉਹ ਉਠਾਇਆ ਜਾ ਰਿਹਾ ਹੈ, ਜਿਸ ਦੀ ਗੱਲ ਵੀ ਚਾਰੋਂ ਪਾਸੇ ਹੋ ਰਹੀ ਹੈ, ਸੋਸ਼ਲ ਮੀਡੀਆ ਤੇ ਵੀ ਹੋ ਰਹੀ ਹੈ। ਅਥਾਰਟੀਜ਼, ਲੋਕਲ ਗਰੁੱਪਸ ਤੇ ਕਮਿਊਨਿਟੀ ਸਭ ਇਸ ਇਸ਼ੂ ਤੇ ਆਪਣਾ ਅਲੱਗ-ਅਲੱਗ ਪੱਖ ਰੱਖ ਰਹੇ ਨੇ, ਨਜ਼ਰੀਆ ਉਹਨਾਂ ਸਾਰਿਆਂ ਦਾ ਵੱਖਰਾ ਹੈ। ਤੇ ਅੱਜ ਚਾਹ ਤੇ ਚਰਚਾ ਵਿੱਚ ਵੀ ਇਸ ਟੌਪਿਕ ਤੇ ਆਪਾਂ ਗੱਲ ਕਰ ਰਹੇ ਹਾਂ ਤੇ ਤੁਹਾਡੇ ਓਪੀਨੀਅਨ ਇਸ ਡਿਸਕਸ਼ਨ ਨੂੰ ਪੂਰਾ ਬਣਾਉਣਗੇ ਤੇ ਕਾਲਸ ਵਿੱਚ ਅਸੀਂ ਐਕਸਪਲੋਰ ਕਰਾਂਗੇ, ਤੁਹਾਡੇ ਨਾਲ ਗੱਲਬਾਤ ਕਰਕੇ ਐਕਸਪਲੋਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰੀਕੇ ਦੇ ਟੈਂਸ਼ਨਸ ਨੂੰ ਕਿਵੇਂ ਬੈਲੈਂਸ ਕੀਤਾ ਜਾ ਸਕਦਾ ਹੈ। ਹੁਣ ਜਦੋਂ ਮੈਂ ਤੁਹਾਨੂੰ ਥੋੜਾ ਬਹੁਤ ਦੱਸ ਹੀ ਚੁੱਕੀ ਹਾਂ, ਥੋੜਾ ਜਿਹਾ ਹੋਰ ਮੈਂ ਇਹਦੇ ਤੇ ਡਿਟੇਲਸ ਤੁਹਾਨੂੰ ਦੱਸ ਦਵਾਂ ਕਿ ਇਹ ਇਨਸੀਡੈਂਟ ਸਿਰਫ ਲੋਕਲ ਹੀ ਨਹੀਂ ਪਰ ਲਾਰਜਰ ਡਿਬੇਟ ਬਣ ਚੁੱਕਿਆ ਹੈ। ਤੇ ਡਿਟੇਲ ਵਿੱਚ ਸਮਝਦੇ ਹਾਂ ਕਿ ਪਹਿਲਾਂ ਕੀ ਹੋਇਆ, ਫਿਰ ਤੁਹਾਨੂੰ ਇਹ ਵੀ ਦੱਸਦਾ ਕਿ ਕੀ ਕੀ ਰਿਸਪੌਂਸ ਜਿਹੜਾ ਆ ਉਹ ਆਇਆ ਹੈ ਤੇ ਹੁਣ ਲੇਟੈਸਟ ਸਿਚੁਏਸ਼ਨ ਕੀ ਹੈ। ਦੇਖੋ, ਪਹਿਲਾ ਇਨਸੀਡੈਂਟ ਆਇਆ ਹੈ ਆਕਲੈਂਡ ਤੋਂ। ਪਿਛਲੇ ਸਾਲ ਦਸੰਬਰ 'ਚ ਸਾਊਥ ਆਕਲੈਂਡ 'ਚ ਇੱਕ ਸਿੱਖ ਨਗਰ ਕੀਰਤਨ, ਜਿਹਦਾ ਮਕਸਦ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇੱਕ ਰਿਲੀਜੀਅਸ ਪ੍ਰੋਸੈਸ਼ਨ ਨੂੰ ਲੰਗਰ ਪ੍ਰੋਸੈਸ਼ਨ ਤੇ ਲੰਗਰ ਦੇਣਾ ਸੀਗਾ, ਤੇ ਉਹਨੂੰ ਕੁਝ ਲੋਕਲ ਪ੍ਰੋਟੈਸਟਰਸ ਨੇ ਟੈਂਪਰੇਰੀਲੀ ਰੋਕਿਆ ਸੀਗਾ। ਫਿਰ ਪ੍ਰੋਟੈਸਟਰਸ ਨੇ ਹਾਕਾ ਪਰਫਾਰਮ ਕੀਤਾ ਤੇ ਜੋ ਮਾਓਰੀ ਟ੍ਰੈਡੀਸ਼ਨਲ ਡਾਂਸ ਹੈ, ਤੇ ਨਾਲ ਹੀ ਬੈਨਰਸ ਵੀ ਲਗਾਏ ਗਏ ਕਿ "This is New Zealand, not India", ਤੇ ਕੁਝ ਕ੍ਰਿਸਚੀਅਨ ਸਲੋਗਨਸ ਵੀ ਲੱਗੇ। ਤੇ ਉਹ ਪ੍ਰੋਟੈਸਟ ਗਰੁੱਪ ਜੋ ਆਪਣੇ ਆਪ ਨੂੰ True Patriot of New Zealand ਕਹਿੰਦਾ ਹੈ, ਜਿਨ੍ਹਾਂ ਦਾ ਸੰਬੰਧ ਬ੍ਰਾਇਨ ਤਮਾਕੀ ਦੀ ਡੈਸਟਨੀ ਚਰਚ ਜਿਹੜਾ ਹੈ ਉਹ ਨਾਲ ਦਿੱਤਾ ਜਾ ਰਿਹਾ ਹੈ, ਤੇ ਉਹ ਕਹਿੰਦੇ ਨੇ ਕਿ ਉਹਨੂੰ ਕੀਵੀ ਕਲਚਰ ਤੇ ਆਇਡੈਂਟੀਟੀ ਪ੍ਰੋਟੈਕਟ ਕਰਨੀ ਚਾਹੀਦੀ ਹੈ। ਐਂਡ ਉਹ ਸਿਰਫ ਹਮੇਸ਼ਾ ਜਿਵੇਂ ਇੱਕ ਮੈਂ ਗੱਲ ਕਵਾਂ ਕਿ ਸਿਰਫ ਉਹਨਾਂ ਨੇ ਇਸ ਸਿੱਖ ਪ੍ਰੋਸੈਸ਼ਨ ਨੂੰ ਰੋਕਿਆ ਤੇ ਇਦਾਂ ਨਹੀਂ ਹੈ। ਕਿਹਾ ਇਹ ਵੀ ਜਾ ਰਿਹਾ ਹੈ ਕਿ ਬਾਕੀ ਵੀ ਕਿਸੇ ਹੋਰ ਰਿਲੀਜਨ ਦੇ ਜਦੋਂ ਇਸ ਤਰੀਕੇ ਦੇ ਪ੍ਰੋਸੈਸ਼ਨ ਹੁੰਦੇ ਨੇ, ਕੋਈ ਜਲੂਸ, ਰਿਲੀਜੀਅਸ ਜਲੂਸ ਕੱਢਿਆ ਜਾਂਦਾ, ਤਾਂ ਉਹ ਇਸੇ ਤਰੀਕੇ ਨਾਲ ਉਹਨਾਂ ਨੂੰ ਰੋਕਦੇ ਨੇ, ਯਾਨੀ ਕਿ ਵਿੱਚੇ ਇੱਕ ਟੈਂਪਰੇਰੀ ਅੜੰਗਾ ਜ਼ਰੂਰ ਪਾਉਂਦੇ ਨੇ। ਸੋ ਮੇਰੇ ਨਾਲ ਕਾਲਰ ਜੁੜੇ ਹੋਏ ਨੇ, ਤੁਹਾਨੂੰ ਟੌਪਿਕ ਪਤਾ ਚੱਲ ਹੀ ਗਿਆ ਹੈ ਤੇ ਇਸ ਨੂੰ ਲੈ ਕੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਫਰੀਦ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ। ਕੀ ਕਹਿਣਾ ਚਾਹੋਗੇ ਸਰ ਅੱਜ ਦੇ ਇਸ ਟੌਪਿਕ ਨੂੰ ਲੈ ਕੇ?
ਹਾਂਜੀ, ਮੈਂ ਪ੍ਰੋਗਰਾਮ ਦੇਖਿਆ ਸੀ। ਦੇਖੋ, ਮਿਨੋਰਿਟੀ ਨੂੰ ਹਮੇਸ਼ਾ ਸਰਪ੍ਰੈਸ ਕੀਤਾ ਜਾਂਦਾ ਹੈ, ਇਹ it's a fact. ਉਹਦੇ ਚ ਮਸਲਾ ਹੁੰਦਾ ਹੈ ਕਿ ਜਿਹੜੀ ਕੁਝ ਦੂਸਰੀਆਂ ਪਾਰਟੀਆਂ, I don't want to name it, ਉਹ ਆਪਣਾ ਪੰਗਾ ਵਿੱਚ ਫਸਾ ਦਿੰਦੀਆਂ ਨੇ ਔਰ ਦੂਸਰਿਆਂ ਤੇ ਬਲੇਮ ਕਰ ਦਿੰਦੀਆਂ ਨੇ, which is not right.
All right, ਠੀਕ ਹੈ, ਠੀਕ ਹੈ, ਓਕੇ।
ਇਸ ਲਈ ਸਾਨੂੰ ਵਿਜੀਲੈਂਟ ਹੋਣਾ ਚਾਹੀਦਾ। ਦੇਖੋ ਨਾ, ਹੁਣ ਅਮਰੀਕਾ 'ਚ ਅੱਜਕੱਲ੍ਹ ਬੜੇ ਉਲਟੇ ਸਿੱਧੇ ਕੰਮ ਹੋ ਰਹੇ ਨੇ ਤੇ ਅਸੀਂ ਸਿਰਫ ਵਾਚ ਕਰ ਰਹੇ ਹਾਂ, ਕੁਝ ਐਕਸ਼ਨ ਨਹੀਂ ਲੈ ਰਹੇ। ਕਿਉਂ ਲੈ ਵੀ ਨਹੀਂ ਸਕਦੇ? ਮਿਨੋਰਟੀਜ਼ ਦੀ ਕੀ ਪਾਵਰ ਹੁੰਦੀ? ਕੁਝ ਵੀ ਨਹੀਂ ਹੁੰਦੀ। ਔਰ specially when you are in a different country, ਉੱਥੇ ਸਿਰਫ ਤੁਸੀਂ ਜਾ ਕੇ ਲੋਕਲ ਜਿਹੜੀ ਇੰਤਜ਼ਾਮੀਆ ਉਹਨਾਂ ਨੂੰ ਸ਼ਿਕਾਇਤ ਕਰ ਸਕਦੇ ਹੋ, ਅਗਰ ਉਹ ਤੁਹਾਡੀ ਸੁਣਨ।
ਠੀਕ ਹੈ, ਠੀਕ ਹੈ। ਠੀਕ ਹੈ।
ਕੁਝ ਕੰਟਰੀ ਸੁਣਿਆ ਜਾਂਦਾ।
ਓਕੇ, ਆਲ ਰਾਈਟ। ਲੇਕਿਨ ਸਰ, ਇੱਕ ਬੈਲੈਂਸ ਕ੍ਰੀਏਟ ਹੋਣਾ ਵੀ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਨਾ when it comes to another traditions or religion, ਕਿਉਂਕਿ ਇਹ ਪਹਿਲੀ ਵਾਰੀ ਤੇ ਹੋ ਨਹੀਂ ਰਿਹਾ।
ਬੈਸਟ ਤਰੀਕਾ ਹੁੰਦਾ ਆਪਣੇ ਮੰਦਰ, ਆਪਣੇ ਗੁਰਦੁਆਰੇ, ਆਪਣੇ ਮਸਜਿਦ ਦੇ ਵਿੱਚ ਜਾ ਕੇ ਆਪਣੀ ਜਿਹੜੇ ਤੁਹਾਡੇ ਫਰੈਂਡਸ ਨੇ, ਐਕਸਟੈਂਡਡ ਫਰੈਂਡਸ ਨੇ, ਉਹਨਾਂ 'ਚ ਬੈਠ ਕੇ ਗੱਲ ਕਰੋ ਤਾਂ ਕਿ ਗੱਲ ਨਿਕਲੇ। ਫਿਰ ਲੋਕਲ ਮੇਅਰ ਲੈਵਲ ਜਾਂ ਜਿਹੜੇ ਗਵਰਨਰ ਨੇ ਉਹਨਾਂ ਦੇ ਲੈਵਲ ਤੇ ਇਹ ਗੱਲ ਕਰੋ ਵੀ ਸਾਨੂੰ ਇਹ ਪ੍ਰੋਬਲਮ ਹੈ। ਹੁਣ ਇਨ this case ਉਹਨਾਂ ਨੇ ਜਿਹੜੀ ਲੋਕਲ ਆਸਟ੍ਰੇਲੀਆ ਦੀ ਗੱਲ ਹੋ ਰਹੀ ਹੈ, ਉਹਨਾਂ ਨੇ ਆਪਣੀ ਤੌਰ ਤੇ ਇਨਵੈਸਟੀਗੇਟ ਕੀਤੀ।
Okay, okay, alright.
ਔਰ ਉਹਨਾਂ ਨੂੰ ਪਤਾ ਚੱਲ ਗਿਆ ਕਿ ਕੀ ਹੋ ਰਿਹਾ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਜੋ ਐਕਸ਼ਨ ਲੈਣਾ ਸੀ ਉਹ ਲਿਆ।
ਹੂੰ ਜੀ ਜੀ
ਮੈਂ ਉਸ ਗਵਰਨਮੈਂਟ ਨੂੰ ਸਲੂਟ ਦੇਣਾ, ਉਹਨਾਂ ਨੇ ਵਿਦਇਨ ਟਾਈਮਲੀ ਮੈਨਰ ਐਕਸ਼ਨ ਲਿਆ ਔਰ ਜੋ ਤੁਹਾਡੀ ਉਹ ਜਿਹੜੀ ਮੈਂ ਵੀਡੀਓਜ਼ ਵੇਖੀਆਂ, ਉਹ ਸਾਫ਼ ਪਤਾ ਚੱਲ ਗਿਆ ਕਿ ਪਾਣੀ ਦਾ ਪਾਣੀ ਤੇ ਕਹਿੰਦੇ ਨਾ ਦੁੱਧ ਦਾ ਦੁੱਧ ਸੈਪਰੇਟ ਹੋ ਗਿਆ, ਤਾਂ ਪਤਾ ਚੱਲ ਗਿਆ ਕੌਣ ਲੋਕ ਇਨਵੋਲਵ ਸੀ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ ਸਰ, ਠੀਕ ਹੈ। ਹੋਰ ਕੁਝ ਕਹਿਣਾ ਚਾਹੋਗੇ ਸਰ, ਤੁਹਾਡੇ
ਨਹੀਂ, ਮੈਂ ਕਹਿੰਦਾ ਦੂਸਰੇ ਲੋਕ ਵੀ ਗੱਲ ਕਰਨ।
Okay, thank you sir, thank you ਆਪਣੇ ਵਿਚਾਰ ਸਾਡੇ ਨਾਲ ਸਾਂਝਾ ਕਰਨ ਦੇ ਲਈ। ਇੱਦਾਂ ਹੀ ਸਾਡੇ ਨਾਲ ਜੁੜੇ ਰਹਿਣਾ। ਫਰੀਦ ਸਰ, ਚੀਮਾ ਸਰ ਵੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਚੀਮਾ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਵਿਸ਼ਾ ਨੂੰ ਲੈ ਕੇ?
ਇਹ ਇਦਾਂ ਬਈ ਹਰ ਧਰਮ ਜਿਹੜਾ ਨਾ, ਇਹ ਆਪੋ ਆਪਣੇ ਗੁਰ ਪੀਰਾਂ ਦੇ ਤਿਉਹਾਰਾਂ ਨੂੰ ਆਪੋ ਆਪਣੇ ਤਰੀਕੇ ਨਾਲ ਮਨਾਉਂਦਾ। ਇਹ ਸਮਝ ਲੈਣਾ ਵੀ ਇਹ ਖਬਰੇ ਸਾਡੇ ਕੁਝ ਖਿਲਾਫ ਬੋਲੀ ਜਾਂਦੇ ਆ ਜਾਂ ਉਹਨਾਂ ਨੂੰ ਸਮਝ ਨਹੀਂ ਲੱਗਦੀ ਸਾਡੀ ਜਾਂ ਕੀ ਗੱਲ ਆ। ਇਹ ਜਿਹੜਾ ਨਗਰ ਕੀਰਤਨ ਹੈ ਨਾ, ਇਹਨੂੰ ਪਹਿਲਾਂ ਆਪਣਾ ਅੱਜ ਤੋਂ 20-25 ਸਾਲ ਪਹਿਲਾਂ ਜਲੂਸ ਕਹਿੰਦੇ ਹੁੰਦੇ ਸੀ।
ਜੀ।
ਜਿਹੜਾ ਜਲੂਸ ਹੈ ਨਾ, ਇਹ ਅਰਬੀ ਭਾਸ਼ਾ ਦਾ ਲਫ਼ਜ਼ ਆ। ਆਪਣੇ ਬਹੁਤ ਚਿਰ ਇੱਥੇ ਮੁਸਲਮਾਨਾਂ ਦਾ ਰਾਜ ਆ ਕਰਕੇ ਅਰਬੀ ਫਾਰਸੀ ਭਾਸ਼ਾ ਦੇ ਬਹੁਤ ਲਫ਼ਜ਼ ਆਪਣੇ ਬੋਲੀ ਦੇ ਵਿੱਚ ਹੈਗੇ, ਪੰਜਾਬੀ ਬੋਲੀ 'ਚ।
ਜੀ ਬਿਲਕੁਲ ਬਿਲਕੁਲ।
ਇਹ ਜਲੂਸ ਦਾ ਮਤਲਬ ਹੁੰਦਾ ਸ਼ਾਨ ਦਾ ਪ੍ਰਦਰਸ਼ਨ ਕਰਨਾ।
ਹੂੰ ਹੂੰ
ਇਹ ਆਪਾਂ ਨੂੰ ਆਪਾਂ ਕਰਦੇ ਆ, ਜਦੋਂ ਜਲੂਸ ਕੱਢਦੇ ਆ, ਆਪਾਂ ਆਪਣੇ ਗੁਰੂ ਸਾਹਿਬ ਦੀ ਸ਼ਾਨ ਦਾ ਪ੍ਰਦਰਸ਼ਨ ਕਰਦੇ ਆ ਨਾ। ਤੇ ਉਹ ਦੂਜੇ ਦਾ ਕੀ ਨੁਕਸਾਨ ਆ? ਦੂਜਾ ਚੁੱਪ ਕਰਕੇ ਤੁਸੀਂ ਵੀ ਦੇਖ ਲਓ, ਸੁਣ ਲਓ, ਜਾਂ ਨਹੀਂ ਸੁਣਨਾ ਤਾਂ ਪਰੇ ਨੂੰ ਹੋ ਜਾਓ। ਤੁਸੀਂ ਆਪਣੇ ਜਿਹੜਾ ਪੀਰ ਪੈਗੰਬਰ ਤੁਸੀਂ ਕਰਦੇ, ਉਦੋਂ ਕਿਹੜਾ ਕੋਈ ਇਤਰਾਜ਼ ਕਰਦਾ?
ਹੂੰ ਹੂੰ
ਹੈਂ, ਜਿੱਦਾਂ ਕਈ ਬੜੇ ਅੱਗੇ ਮਤਲਬ ਆਪਣੇ ਲੀਡਰ ਕਈ ਜਲੂਸ ਕੱਢਦੇ ਹੁੰਦੇ, ਹੁਣ ਤੇ ਰੋਡ ਮਾਰਚ ਕਹਿ ਦਿੰਦੇ ਆ, ਜਲੂਸ ਦਾ ਨਾਂ ਨਹੀਂ ਲੈਂਦੇ। ਉਹ ਵੀ ਇਸੇ ਕਰਕੇ ਆਪਣਾ ਪ੍ਰਦਰਸ਼ਨ ਕਰਦੇ ਸ਼ਾਨ ਦਾ, ਮੇਰੇ ਮਗਰ ਇੰਨੇ ਕੁ ਲੋਕ ਆ, ਮੈਂ ਇੰਨੇ ਕੁ ਵੋਟਾਂ ਮਾਟਾਂ ਦਿਨਾਂ 'ਚ ਕੱਢਦੇ ਹੁੰਦੇ ਨਾ। ਤੇ ਉਹੀ ਚੀਜ਼ ਇਹ ਆ, ਪਰ ਨਹੀਂ, ਇਹ ਚਾਹੀਦਾ ਨਹੀਂ ਏਦਾਂ ਕਰਨੀ।
ਪਰ ਇਹ ਜੋ ਹੋ ਰਿਹਾ ਹੈ,
ਇਹ ਸਮਝਾ ਦੇਣਾ ਚਾਹੀਦਾ ਉਹਨਾਂ ਨੂੰ ਆਹ ਚੀਜ਼ ਹੈ ਸਾਡੀ।
ਹੂੰ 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 ਬਿਲਕੁਲ ਬਿਲਕੁਲ।
ਉਹਨਾਂ ਦੇ ਖਾਨੇ 'ਚ ਗੱਲ ਪਾ ਦੇਣੀ ਚਾਹੀਦੀ ਆ ਵੀ ਤੁਹਾਡੇ ਖਿਲਾਫ ਨਹੀਂ ਕੋਈ ਵੀ, ਆਹ ਚੀਜ਼ ਆ ਸਾਡੇ, ਅਸੀਂ ਆਪਣੇ ਪ੍ਰਦਰਸ਼ਨ, ਆਪਣੇ ਗੁਰੂ ਦੀ ਸ਼ਾਨ ਦਾ ਪ੍ਰਦਰਸ਼ਨ ਕਰਦੇ ਆ ਤੇ ਆਪਣਾ ਤਿਉਹਾਰ ਮਨਾਉਂਦੇ ਆ, ਤੁਸੀਂ ਇਦਾਂ ਨਾਲ ਸਾਡੇ ਨਾਲ ਪੰਗਾ ਨਾ ਲਵੋ। Thank you.
Thank you sir, thank you so much ਆਪਣੇ ਵਿਚਾਰ ਸਾਂਝਾ ਕਰਨ ਦੇ ਲਈ ਸਾਡੇ ਨਾਲ ਇੱਕ ਹੋਰ ਕਾਲਰ ਨੇ ਸਾਡੇ ਨਾਲ, ਆਓ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਵਾਲੀਆ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਰ। ਹਾਂਜੀ ਸਰ, ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ? ਇਹ ਸੀ ਮੈਂ ਇੱਕ ਗੱਲ ਹੋਰ ਸਰ, ਇਸ ਤੋਂ ਪਹਿਲਾਂ ਮੈਂ ਕਹਿ ਦੇਵਾਂ ਕਿ ਕਿਉਂਕਿ ਵਾਲੀਆ ਸਰ, ਤੁਸੀਂ ਵੀ ਜਾਣਦੇ ਹੋ ਕਿ ਜਦੋਂ ਪਹਿਲੀ ਵਾਰੀ ਵੀ ਇਹ ਆਕਲੈਂਡ ਦੇ ਵਿੱਚ ਹੋਇਆ, ਕੋਈ ਫਿਜ਼ੀਕਲ ਕਲੈਸ਼ ਨਹੀਂ ਹੋਇਆ ਸੀਗਾ, ਐਂਡ ਅਗੇਨ ਜਦੋਂ ਇਹ ਨਿਊਜ਼ੀਲੈਂਡ ਦੇ ਵਿੱਚ ਟੋਰੰਗਾ ਦੇ ਵਿੱਚ ਹੋਇਆ ਹੈ, ਕੋਈ ਫਿਜ਼ੀਕਲ ਕਲੈਸ਼ ਨਹੀਂ ਹੋਇਆ, ਸ਼ਾਂਤੀਪੂਰਵਕ ਇਹ ਕੀਤਾ ਗਿਆ ਸੀਗਾ। ਪਰ ਜਿਹੜੇ ਵਿਜ਼ੂਅਲ ਨੇ ਤੇ ਵੀਡੀਓਜ਼ ਆਈਆਂ ਨੇ ਸੋਸ਼ਲ ਮੀਡੀਆ ਤੇ, ਉਹਨਾਂ ਨੇ ਟੈਨਸ਼ਨ ਜ਼ਰੂਰ ਕ੍ਰੀਏਟ ਕਰ ਦਿੱਤੀ। ਤੇ ਵਾਲੀਆ ਸਰ, ਤੁਹਾਡੇ ਨਜ਼ਰੀਏ ਦੇ ਵਿੱਚ ਇਹ ਜਿਹੜਾ ਬੈਨਰ ਲੈ ਕੇ ਉਹ ਲੋਕ ਚੱਲ ਰਹੇ ਨੇ ਕਿ "This is New Zealand, not India", ਕੀ ਮਤਲਬ ਹੋਇਆ ਫਿਰ ਇਸ ਦਾ?
ਮੈਂ ਦੇਖੋ ਜੀ, ਸਾਡੇ ਜਿਹੜਾ ਨਗਰ ਕੀਰਤਨ ਹੈ, ਥਰੂ ਆਊਟ ਦਾ ਵਰਲਡ ਇੱਕ ਇਹੋ ਜਿਹਾ ਸਿੱਖ ਧਰਮ ਹੈਗਾ ਹੈ, ਜਿਹਨਾਂ ਨਗਰ ਕੀਰਤਨ ਹਰ ਕੰਟਰੀ ਦੇ ਵਿੱਚ ਬੜੇ ਆਰਾਮ ਨਾਲ, ਬੜੇ ਕਾਨੂੰਨੀ ਤੌਰ ਤੇ ਕੋਈ ਪ੍ਰੋਬਲਮ ਨਹੀਂ ਆਈ, ਕਦੇ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਆਈ, ਹਰ ਕੰਟਰੀ 'ਚ ਮਨਾਏ ਜਾਂਦੇ ਹੈ, ਕੀਤੇ ਜਾਂਦੇ ਹੈ। ਤੇ ਅਮਰੀਕਾ ਵਿੱਚ ਵੀ ਸਾਡੇ ਇੱਥੇ ਸਾਲ ਦੇ ਵਿੱਚ ਦੋ ਜਾਂ ਤਿੰਨ ਕਈ ਦਫਾ ਨਗਰ ਕੀਰਤਨ ਹੋ ਜਾਂਦੇ ਆ, ਵੱਡੇ ਲੈਵਲ ਤੇ ਹੋ ਜਾਂਦੇ ਆ, ਪੁਲਿਸ ਦੀ ਪੂਰੀ ਪ੍ਰੋਟੈਕਸ਼ਨ ਹੁੰਦੀ ਹੈ, ਟਾਈਮ ਉਹਨਾਂ ਨਾਲ ਬਕਾਇਦਾ ਲੀਗਲੀ ਉਹਨਾਂ ਕੋਲ ਟਾਈਮ ਲੈ ਕੇ ਉਹ ਕੀਤਾ ਜਾਂਦਾ ਸਾਰਾ ਕੁਝ। ਇਹ ਜਿਹੜੇ ਹੈਗੇ ਆ, ਜਿਹੜੇ ਲੋਕ ਜਿਹੜੇ ਹੈਗੇ ਨੇਟਿਵ ਨਿਊਜ਼ੀਲੈਂਡ ਲੈਂਡਰ ਹੈਗੇ ਆ, ਜਿਨ੍ਹਾਂ ਦਾ ਆਪਣਾ ਤੁਸੀਂ ਕਹਿ ਲਓ ਆਪਣਾ ਮੁਲਕ, ਜਿੱਦਾਂ ਅਮਰੀਕਨ ਇੰਡੀਅਨ ਜਿਹੜੇ ਹੈਗੇ ਸੀ, ਨੇਟਿਵ ਜਿਹੜੇ ਇੰਡੀਅਨ ਅਮਰੀਕਨ ਹੈਗੇ ਸੀ, ਇਹੀ ਇਸ ਤਰ੍ਹਾਂ ਹੈਗੇ ਆ। ਉੱਥੇ ਕਿਉਂਕਿ ਉਸ ਮੁਲਕ ਦੇ ਵਿੱਚ ਉਹ ਸਮਝਦੇ ਆ ਕਿ ਬਾਹਰਲੇ ਮੁਲਕ ਵਾਲੇ ਆ ਕੇ ਸਾਡੀਆਂ ਜੌਬਸ, ਉਹਨਾਂ ਕੋਲ ਜੌਬ ਘੱਟ ਹੈਗੀਆਂ ਐਕਚੁਅਲੀ।
ਇਹ ਸਿਕਿਉਰਿਟੀ, ਇਨਸਿਕਿਉਰਿਟੀ ਉਹਨਾਂ ਦੇ ਮਨ 'ਚ ਹੈਗੀ ਹੈ।
ਉਹਨਾਂ ਦਿਮਾਗ 'ਚ ਹੁੰਦਾ ਕਿ ਬਾਹਰਲੇ ਮੁਲਕ ਵਾਲੇ ਆ ਕੇ ਸਾਡੀਆਂ ਜੌਬ ਲੈ ਲੈਂਦੇ ਆ, ਤੇ ਉਹ ਸਾਈਕੋਲੋਜੀਕਲ ਉਹਨਾਂ ਦੇ ਦਿਮਾਗ 'ਚ ਹੁੰਦਾ। ਪਲੱਸ ਦੂਸਰੀ ਚੀਜ਼ ਇੱਕ ਹੋਰ ਇਫੈਕਟ ਕਰ ਰਹੀ ਹੈ, ਜਿਹੜੀ ਤੁਸੀਂ ਹੁਣ ਤੁਹਾਨੂੰ ਮੰਨਣੀ ਪਏਗੀ, ਜਿਹੜਾ ਇੰਡੀਆ ਦੇ ਵਿੱਚ ਚਰਚਾਂ ਦੇ ਵਿੱਚ ਜੋ ਹਾਲ ਕੀਤਾ ਸੀ ਹਿੰਦੂ ਫੰਡਾਮੈਂਟਲਿਜ਼ਮ ਨੇ, ਉਹਦੀ ਖਬਰ ਥਰੂ ਵਰਲਡ ਵਾਈਡ ਸਾਰੀ ਖਬਰ ਫੈਲਦੀ ਹੈ। ਇਹ ਜਿਹੜੇ ਲੋਕ ਹੈਗੇ ਆ, ਇਹ ਕੱਟੜ ਕ੍ਰਿਸਚੀਅਨ ਹੈਗੇ ਆ। ਬੜੇ ਕੱਟੜ ਕ੍ਰਿਸਚੀਅਨ ਹੈਗੇ, ਬਹੁਤ ਕੱਟੜ। ਇਹਨਾਂ ਦੇ ਜੇਕਰ ਖਬਰ ਪਹੁੰਚ ਗਈ ਤੇ ਉਹਨਾਂ ਨੇ ਇਹੀ ਸਮਝਣਾ ਕਿ ਸਾਰੇ ਇੰਡੀਅਨ ਇੱਕੋ ਟਾਈਪ ਦੇ ਹੁੰਦੇ ਆ, ਇਹਨਾਂ ਨੇ ਸਾਡੇ ਧਰਮ ਨੂੰ ਡਿਸਆਊਟ ਕਰ ਰਹੇ ਇੱਥੇ, ਤਾਂ ਅਸੀਂ ਇਹਨਾਂ ਨੂੰ ਇੱਥੇ ਨਹੀਂ ਕਰਨ ਦੇਣਾ। ਇਹ ਚੀਜ਼ ਬੜੀ ਫੈਲ ਰਹੀ ਹੈ ਜੀ, ਸਾਰੇ ਸਾਰੇ ਮੁਲਕਾਂ 'ਚ ਫੈਲਦੀ ਹੈ ਜਿਹੜੀ ਉਹ ਚੀਜ਼ ਹੋਈ, ਜਿਹੜੀ ਕ੍ਰਿਸਮਸ ਦੇ ਟਾਈਮ ਤੇ ਉਹਨਾਂ ਨੇ ਡਿਫੇਸ ਕੀਤਾ ਸੀ ਉਹਨਾਂ ਨੂੰ ਸਾਰਾ ਕੁਝ। ਬਾਕੀ ਸਾਡਾ ਬਿਲਕੁਲ ਧਰਮ ਬਿਲਕੁਲ ਪੀਸਫੁਲ, ਉਹਨਾਂ ਨੂੰ ਪਤਾ ਹੈ, ਹਰ ਮੁਲਕ ਦੇ ਵਿੱਚ ਹੁੰਦਾ ਹੈ, ਬੜਾ ਪੀਸਫੁਲ ਨਗਰ ਕੀਰਤਨ ਹੁੰਦਾ ਹੈ, ਬੜੇ ਡਿਸਪਲਿਨ ਤਰੀਕੇ ਨਾਲ ਹੁੰਦਾ ਹੈ, ਹਰ ਤਰੀਕੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੁੰਦੀ। ਇਹ ਪਹਿਲੀ ਵਾਰੀ ਹੋਈ ਹੈ, ਉਹ ਵੀ ਉਹਨਾਂ ਨੂੰ ਮਿਸਅੰਡਰਸਟੈਂਡਿੰਗ ਹੈ। ਉਹ ਵੀ ਕਹਿੰਦੇ ਗਵਰਨਮੈਂਟ ਆਪ ਬੰਦੇ ਬੈਠ ਕੇ ਉਹਦਾ
ਸੋਲੂਸ਼ਨ ਨਿਕਲਣਾ ਚਾਹੀਦਾ ਹੈ। Thank you sir, thank you so much. ਸਾਡੇ ਨਾਲ ਹੋਰ ਵੀ ਕਾਲਰ ਜੁੜੇ ਸੀਗੇ, ਤੁਸੀਂ ਫਿਰ ਸਾਨੂੰ ਕਾਲ ਕਰ ਸਕਦੇ ਹੋ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝਾ ਜ਼ਰੂਰ ਕਰਨਾ ਜੀ। ਜਿਵੇਂ ਕਿ ਵਾਲੀਆ ਸਰ ਨੇ ਵੀ ਕਿਹਾ ਕਿ ਇੱਕ you know political ਤੌਰ ਤੇ ਇਸ ਕਨਫਿਊਜ਼ਨ ਨੂੰ, ਇਸ ਤਰੀਕੇ ਦੇ ਕਨਫਲਿਕਸ਼ਨਸ ਨੂੰ ਦੂਰ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਕਿ ਟੈਨਸ਼ਨਸ ਹੋਰ ਅੱਗੇ ਨਾ ਵਧਣ, ਕਿਉਂਕਿ ਇਹ ਪਹਿਲੀ ਦਫਾ ਹੋਇਆ, ਹੁਣ ਦੂਜੀ ਦਫਾ ਹੋਇਆ ਹੈ। ਸੋ ਇਸ ਦਾ ਸੋਲੂਸ਼ਨ, ਇਹਨੂੰ ਰਿਜ਼ੋਲਵ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਲੇਕਿਨ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰੀਕੇ ਦੇ ਜਿਹੜੇ ਰਿਐਕਸ਼ਨਸ ਨੇ ਉਹ ਆਏ ਸੀਗੇ ਪੰਜਾਬ ਪੋਲੀਟੀਕਲ ਪਾਰਟੀ ਤੋਂ, ਫਿਰ you know MEA ਵੱਲੋਂ ਵੀ ਇਸ ਮਸਲੇ ਨੂੰ ਕਿਵੇਂ ਚੱਕਿਆ ਗਿਆ, SGPC ਨੇ ਵੀ ਕੀ ਕਿਹਾ, ਇਹ ਸਾਰੀਆਂ ਗੱਲਾਂ ਮੈਂ ਤੁਹਾਨੂੰ ਦੱਸਾਂਗੀ। ਤੁਸੀਂ ਵੀ ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝਾ ਕਰਨਾ ਜੀ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜਾ ਪ੍ਰੋਟੈਸਟ ਉਹਨਾਂ ਵੱਲੋਂ ਕੀਤਾ ਗਿਆ, ਇਹ ਕਿਉਂ ਕੀਤਾ ਗਿਆ ਹੋਵੇਗਾ? ਕੀ ਹੈ ਉਹਨਾਂ ਦੇ ਮਨ ਵਿੱਚ? ਤੁਹਾਡਾ ਨਜ਼ਰੀਆ ਕੀ ਹੈ? ਸਾਂਝ ਪਾਣਾ ਪ੍ਰੋਗਰਾਮ ਦੇ ਵਿੱਚ। ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਆਪਾਂ ਫੌਰਨ ਹਾਜ਼ਰ ਹੋਵਾਂਗੇ। ਚਾਹ ਤੇ ਚਰਚਾ ਤੁਸੀਂ ਵੇਖ ਰਹੇ ਹੋ ਤੇ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਚਰਚਾ ਅੱਜ ਆਪਾਂ ਛੇੜੀ ਹੈ ਕਿ ਨਿਊਜ਼ੀਲੈਂਡ ਦੇ ਪਹਿਲਾਂ ਆਕਲੈਂਡ ਦੇ ਵਿੱਚ ਨਗਰ ਕੀਰਤਨ ਨੂੰ ਰੋਕਿਆ ਗਿਆ ਸੀਗਾ ਤੇ ਦੂਜੀ ਵਾਰ ਫਿਰ ਟੋਰੰਗਾ ਦੇ ਵਿੱਚ ਰੋਕਿਆ ਗਿਆ ਹੈ ਤੇ ਸਵਾਲ ਖੜੇ ਹੋ ਰਹੇ ਨੇ ਕਿਉਂਕਿ ਫਿਜ਼ੀਕਲ ਕੋਈ ਕਿਸੇ ਤਰੀਕੇ ਦਾ ਕੋਈ ਕਲੈਸ਼ ਤੇ ਨਹੀਂ ਹੋਇਆ, ਬਟ ਸਟਿਲ ਜਿਹੜੇ ਵਿਜ਼ੂਅਲਸ ਨੇ, ਬੈਨਰਸ ਫੜੇ ਹੋਏ ਨੇ, ਬੈਨਰਸ ਦੇ ਵਿੱਚ ਕੀ ਲਿਖਿਆ ਹੋਇਆ ਸੀ, ਉਸ ਤਰੀਕੇ ਦੀ ਵੀਡੀਓਜ਼ ਨੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟੈਨਸ਼ਨ ਕ੍ਰੀਏਟ ਕਰ ਦਿੱਤੀ। ਤੇ ਫਿਰ ਇਹ ਸਵਾਲ ਉੱਠ ਰਿਹਾ ਹੈ ਕਿ ਇਹ ਜਿਹੜਾ ਕਿਹਾ ਜਾ ਰਿਹਾ ਹੈ ਉਹਨਾਂ ਵੱਲੋਂ, ਜੋ ਟੈਂਪਰੇਰੀ ਇੱਕ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤੇ ਇਹ ਕੀ ਸ਼ੋ ਕਰਦਾ ਹੈ, you know ਇਹ ਕੀ ਕੀ ਦੱਸਣ ਦੀ, ਕਿਸ ਤਰੀਕੇ ਦਾ ਸੰਦੇਸ਼ ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਕੀ ਹੈ ਉਹਨਾਂ ਦੇ ਮਨ ਦੇ ਵਿੱਚ? ਕਿਉਂਕਿ ਸਾਡੇ ਕਈ ਕਾਲਰਸ ਨੇ ਵੀ ਇਹ ਕਿਹਾ ਕਿ ਇੱਕ ਇਨਸਿਕਿਉਰਿਟੀ ਹੈ ਐਂਡ you know ਕਿ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ ਤੇ ਜਦੋਂ ਮਾਈਨੋਰਿਟੀਜ਼ ਜਿਹੜੇ ਉੱਧਰ ਦੇ ਨੇ ਲਗਾਤਾਰ ਇਸ ਤਰੀਕੇ ਦਾ you know ਉਹਨਾਂ ਦੇ ਟ੍ਰੈਡੀਸ਼ਨ ਜਾਂ ਕਲਚਰ ਜਦੋਂ ਵੱਧਦਾ ਹੈ ਤੇ ਫਿਰ ਇਹ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ। ਬਹੁਤ ਸਾਰੇ ਹੋਰ ਵੀ ਫੈਕਟਰਸ ਨੇ, ਬਟ ਸਟਿਲ ਇਹ ਵੀ ਸੱਚ ਹੈ ਕਿ ਬਹੁਤ ਵੱਡੀ ਵੱਡੀ ਪਾਵਰਫੁਲ ਕੰਟਰੀਜ਼ ਦੇ ਵਿੱਚ ਜਿਹੜੀ ਸਾਡੀ ਇੱਕ ਸਿੱਖ ਕਮਿਊਨਿਟੀ ਹੈ ਉਹ ਰਹਿੰਦੀ ਹੈ ਤੇ ਇਸ ਤਰੀਕੇ ਦੇ ਨਗਰ ਕੀਰਤਨ ਉੱਥੇ ਵੀ ਹੁੰਦੇ ਨੇ, ਕਲਚਰਲ you know ਡੈਮੋਨਸਟ੍ਰੇਸ਼ਨਸ, ਕਿੰਨਾ ਕੁਝ ਹੁੰਦਾ ਹੈ, ਬਟ ਸਟਿਲ ਅੱਜ ਤੱਕ ਇਹ ਚੀਜ਼ਾਂ ਜਿਹੜੀਆਂ ਵੇਖਣ ਨੂੰ ਮਿਲੀਆਂ ਨਹੀਂ ਹੈ। ਬਟ ਇਹ ਹੁਣ ਦੇਖਣ ਨੂੰ ਮਿਲ ਰਿਹਾ ਹੈ ਤੇ ਟੈਨਸ਼ਨ ਜ਼ਰੂਰ ਐਸਕੇਲੇਟ ਹੋਈ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਜਿਹੜੇ ਵਿਚਾਰ ਨੇ ਉਹ ਚਰਚਾ ਨੂੰ ਇੱਕ ਨਵੀਂ ਸ਼ੇਪ ਦਿੰਦੇ ਨੇ। ਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਹੋਏ ਨੇ, ਆਓ ਆਪਾਂ ਫਟਾਫਟ ਉਹਨਾਂ ਨਾਲ ਗੱਲ ਕਰਦੇ ਹਾਂ। ਕੁਲਬੀਰ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਗੀਤਾ ਜੀ, ਸਤਿ ਸ੍ਰੀ ਅਕਾਲ। ਦੇਖੋ ਜੀ, ਆਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਪਹਿਲੀ ਗੱਲ ਤਾਂ ਆਹ ਜਿਹੜਾ ਆਪਣਾ ਹਫਤਾ ਬਹੁਤ ਹੀ ਸ਼ਹੀਦੀਆਂ ਨਾਲ ਭਰਿਆ ਹੋਇਆ, ਸ਼ਹੀਦੀਆਂ ਦਾ, ਆਪਣੇ 40 ਸਿੰਘ ਵੀ ਸ਼ਹੀਦ ਹੋ ਗਏ।
ਜੀ। ਜੀ।
ਇਹਨਾਂ ਦਿਨਾਂ ਵਿੱਚ ਭਾਈ ਮਹਾਂ ਸਿੰਘ ਨੇ ਨਾ ਬੇਦਾਵਾ ਲਿਖ ਕੇ ਦਿੱਤਾ ਸੀ, ਉਹਨਾਂ ਵੀ ਬੇਦਾਵਾ ਪੜਵਾ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਸੀਸ ਰੱਖ ਕੇ ਅਕਾਲ ਚਲਾਣਾ ਕਰ ਗਏ।
ਜੀ।
ਬਾਕੀ ਵੀ ਬਹੁਤ ਸਾਰੀਆਂ ਕੁਰਬਾਨੀਆਂ ਹੋਈਆਂ।
ਅਸੀਂ ਇਹ ਜੋ ਦੇਖਦੇ ਹਾਂ, ਜੋ ਕੁਛ ਹੋ ਰਿਹਾ ਨਿਊਜ਼ੀਲੈਂਡ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ, ਜਦੋਂ 1979 ਦੇ ਵਿੱਚ ਇਰਾਨ ਦੀ ਤਾਂ ਅਮਰੀਕਾ ਦੀ ਲੜਾਈ ਚੱਲੀ ਸੀਗੀ, ਸ਼ੁਰੂ ਹੋਈ ਸੀ, ਉਦੋਂ ਸਾਨੂੰ ਇਹਨਾਂ ਚੀਜ਼ਾਂ ਦਾ ਬਹੁਤ ਸਾਹਮਣਾ ਕਰਨਾ ਪਿਆ ਸੀ। ਤੇ ਇਸ ਕਰਕੇ ਵੀ ਇਹ ਜਿਹੜੇ ਲੋਕ ਹਾਰਡਲਾਈਨਰ ਆ, ਇਹ ਇਹਨਾਂ ਨੂੰ ਐਜੂਕੇਸ਼ਨ ਨਹੀਂ ਗੀ, ਬਹੁਤ ਸਾਰਾ ਪਤਾ ਨਹੀਂ ਇਹਨਾਂ ਗੱਲਾਂ ਦਾ ਵੀ ਸਾਡਾ ਧਰਮ ਦੇ ਵਿੱਚ ਸਾਡੇ ਕੀ ਰੀਤੀ ਰਿਵਾਜ ਹਨ, ਵੀ ਅਸੀਂ ਇਹਨਾਂ ਦਾ ਕੋਈ ਨੁਕਸਾਨ ਨਹੀਂ ਕਰ ਰਹੇ, ਅਸੀਂ ਤਾਂ ਪ੍ਰਦਰਸ਼ਨ ਆਪਣੇ ਧਰਮ ਬਾਰੇ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਕੌਣ ਆ, ਅਸੀਂ ਕਿਸ ਤਰ੍ਹਾਂ ਦੇ ਲੋਕ ਆ। ਪਰ ਜਿਹੜੇ ਹਾਰਡਲਾਈਨਰ ਆ, ਉਹ ਹਮੇਸ਼ਾ ਹੀ ਆਪਣਾ ਉਲਟਾ ਸਮਝਦੇ ਆ। ਤੇ ਇਹ ਮੰਦਭਾਗੀ ਘਟਨਾ ਆ ਰਾਈ, ਪਰ ਸਾਨੂੰ ਹੁਣ ਉੱਥੇ ਦੇ ਜੋ ਕਿ ਕਾਨੂੰਨਾਂ ਦਾ ਪਤਾ ਤਾਂ ਹੈ ਨਹੀਂ ਕਿ ਅਸੀਂ ਅਮਰੀਕਾ ਦੇ ਵਿੱਚ ਜਦੋਂ ਅਸੀਂ ਵੀ ਕੋਈ ਵੀ ਇਸ ਤਰ੍ਹਾਂ ਦਾ ਕੰਮ ਕਰਦੇ ਹਾਂ ਤਾਂ ਅਸੀਂ ਪਹਿਲਾਂ ਸਿਟੀ ਤੋਂ ਤੇ ਪੁਲਿਸ ਤੋਂ ਪਰਮਿਸ਼ਨ ਲੈਂਦੇ ਹਾਂ ਤੇ ਉਹ ਫਿਰ ਪ੍ਰੋਟੈਕਟ ਵੀ ਸਾਨੂੰ ਕਰਦੇ ਆ।
ਬਿਲਕੁਲ, ਪਰਮਿਸ਼ਨ।
ਇੱਦਾਂ ਦੀ ਕੋਈ ਘਟਨਾ ਨਹੀਂ, ਹਾਂਜੀ।
ਠੀਕ ਠੀਕ ਠੀਕ
ਤੇ ਸਾਨੂੰ ਕੋਈ ਇਦਾਂ ਦੀ ਘਟਨਾ ਨਹੀਂ ਹੁੰਦੀ ਵੀ ਜਿਹਦੇ ਕਰਕੇ ਇਦਾਂ ਦਾ ਜੋ ਆ ਕੁਝ ਹੋ ਰਿਹਾ ਪਿਛਲੇ 2-3 ਵੀਕਾਂ ਤੋਂ, ਮਹੀਨੇ ਤੋਂ ਹੀ ਦੇਖ ਰਹੇ ਆ, ਇਹ ਕੋਈ ਵਧੀਆ ਗੱਲ ਨਹੀਂ ਹੋ ਰਹੀ ਕਿ
ਐਂਡ ਇਹ ਵੀ ਹੋ ਸਕਦਾ ਹੈ ਸਰ, ਇਹ ਵੀ ਹੋ ਸਕਦਾ ਹੈ ਕਿ ਅੱਜ ਜੇ ਇਸ ਕੰਟਰੀ ਦੇ ਵਿੱਚ ਹੋ ਰਿਹਾ, ਕੱਲ ਨੂੰ ਕਿਸੇ ਹੋਰ ਕੰਟਰੀ ਵਿੱਚ ਵੀ ਇਸ ਤਰੀਕੇ ਦੇ ਜਿਹੜਾ ਬਲੌਕੇਜ ਹੈ ਉਹ ਦੇਖਣ ਨੂੰ ਮਿਲੇ। ਇਹ ਹੋ ਸਕਦਾ ਹੈ, it may happen.
ਦੇਖੋ ਜੀ, ਜਿਹੜਾ ਨਾ ਜਦੋਂ ਕਹਿੰਦੇ ਹੁੰਦੇ ਵੀ ਧੂੰਆਂ ਇਹਦਾ ਕੋਈ ਇਦਾਂ ਦਾ ਧੂੰਏ ਦਾ ਕੋਈ ਰਸਤਾ ਨਹੀਂ ਹੁੰਦਾ, ਜਿੱਧਰ ਨੂੰ ਹਵਾ ਵਗਦੀ ਉਧਰ ਨੂੰ ਚੱਲ ਜਾਂਦਾ। ਤੇ ਇਹ ਜਿਹੜਾ ਜਿਸ ਤਰ੍ਹਾਂ ਦੀ ਇਹ ਸਮੋਕ ਨਿਕਲੀ ਆ, ਇਹ ਦੂਸਰੀਆਂ ਕੰਟਰੀਆਂ ਵੀ, ਛੋਟੀਆਂ ਛੋਟੀਆਂ ਕੰਟਰੀਆਂ ਜਾ ਕੇ ਵੀ ਅਸਰ ਕਰੂਗਾ, ਕਿਉਂਕਿ ਜਿਹੜੇ ਉਹ ਵਨ ਵੇ ਸੋਚਦੇ ਆ, ਦੋ ਵੇ ਟੂ ਵੇ ਨਹੀਂ ਸੋਚਦੇ। ਉਹਨਾਂ ਨੇ ਸਾਡੇ ਬਾਰੇ ਘੱਟ ਸੁਣਿਆ ਸੁਣਿਆ ਵੀ ਜੀ ਬਾਹਰਲੇ ਬੰਦੇ ਆ ਕੇ ਉੱਥੇ ਨਿਊਜ਼ੀਲੈਂਡ 'ਚ ਪਤਾ ਨਹੀਂ ਰਾਜ ਕਰਨਾ ਚਾਹੁੰਦੇ ਆ, ਪਤਾ ਨਹੀਂ ਟੇਕ ਓਵਰ ਕਰਨਾ ਚਾਹੁੰਦੇ, ਇਸ ਕਰਕੇ ਲੜਾਈ ਝਗੜੇ ਹੁੰਦੇ ਆ।
ਠੀਕ ਠੀਕ ਓਕੇ, ਆਲ ਰਾਈਟ, ਠੀਕ ਹੈ ਸਰ।
ਡਿਟੇਲ, ਹਾਂਜੀ।
ਸਾਡੇ ਨਾਲ ਹੋਰ ਵੀ ਕਾਲਰ ਜੁੜੇ ਹੋਏ ਨੇ, ਆਪਾਂ ਜਾਣਦੇ ਹਾਂ ਉਹਨਾਂ ਤੋਂ ਵੀ ਉਹ ਕੀ ਕਹਿੰਦੇ ਨੇ। ਤੁਸੀਂ ਜਿਹੜੀ ਗੱਲ ਛੇੜੀ ਹੈਗੀ ਹੈ, ਦੇਖਦੇ ਹਾਂ ਉਹ ਇਸ ਤੇ ਕੀ ਵਿਚਾਰ ਕਰਦੇ ਨੇ। Right sir, thank you so much, stay tuned with us sir, thank you.
Okay, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ। ਗੁਰਮੇਲ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਬੀਬਾ ਜੀ, ਸਤਿ ਸ਼੍ਰੀ ਅਕਾਲ, ਮੈਂ ਹਰਦੀਪ ਬੋਲਦਾ ਅਟਲਾਂਟਾ ਤੋਂ।
ਹਾਂਜੀ ਸਰ, ਹਾਂਜੀ ਸਰ, ਮੈਂ
ਬੀਬਾ ਜੀ, ਹਾਂਜੀ, ਬੋਲੋ ਬੋਲੋ।
ਸਰ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਸੀ ਕਿ ਜਿੱਦਾਂ ਸਾਡੇ ਕਈ ਕਾਲਰਸ ਇਹ ਵੀ ਕਹਿੰਦੇ ਨੇ ਕਿ ਇੱਕ ਡਾਇਲੌਗ ਹੋਣਾ ਬਹੁਤ ਜ਼ਰੂਰੀ ਹੈ ਕੰਟਰੀਜ਼ ਦੇ ਵਿੱਚ ਆਪਸ ਦੇ ਵਿੱਚ, ਤਾਂ ਕਿ ਇਸ ਤਰੀਕੇ ਦੇ ਕਲੈਸ਼ ਨਾ ਹੋਣ। ਇਹ ਕਿਉਂਕਿ ਕਲੈਸ਼ ਨਹੀਂ ਆਪਾਂ ਕਹਿ ਸਕਦੇ, ਸਿੱਧੀ ਆਪਾਂ ਇੱਕ ਸੱਟ ਕਹਿ ਸਕਦੇ ਹਾਂ, ਜਿਹੜਾ ਇੱਕ ਸਿੱਖ ਕਮਿਊਨਿਟੀ ਦਾ ਇੱਕ ਫੇਥ ਹੈ। ਤੇ ਡਾਇਲੌਗ ਅਪਰੋਚ ਤੁਹਾਨੂੰ ਲੱਗਦਾ ਇਨਫ ਹੈ ਜਾਂ ਫਿਰ ਸਟ੍ਰਿਕਟ ਇਨਫੋਰਸਮੈਂਟ ਚਾਹੀਦੀ ਹੈ ਇਸ ਤਰੀਕੇ ਦੇ ਮਾਮਲਿਆਂ ਦੇ ਵਿੱਚ?
ਨਹੀਂ ਬੀਬਾ ਜੀ, ਮੈਨੂੰ ਇਹ ਨਹੀਂ ਪਤਾ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਵੀ ਇੱਕ ਨਾ ਜਿੱਦਾਂ ਸਾਡੇ ਡੈਮੋਨਸਟ੍ਰੇਸ਼ਨ ਹੁੰਦੇ ਆ, ਸਾਡੇ ਜਲੂਸ ਨਿਕਲਦੇ ਆ ਮੁਲਕਾਂ ਦੇ ਵਿੱਚ, ਉਹ ਇੱਕ ਅੱਛਾ ਹੋਰ ਸੁਣੋ, ਇੱਕ ਪ੍ਰਭਾਤ ਫੇਰੀ ਸ਼ੁਰੂ ਹੋ ਗਈ ਹੈ ਸਾਡੇ ਮੁਲਕਾਂ ਦੇ ਵਿੱਚ, ਅਮਰੀਕਾ 'ਚ, ਕੈਨੇਡਾ 'ਚ, ਇੱਥੇ ਵੀ ਪ੍ਰਭਾਤ ਫੇਰੀ।
ਜੀ, ਓਕੇ, ਹਾਂਜੀ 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 ਹਾਂਜੀ।
ਹਾਂਜੀ, ਉਹ ਨਾ ਇਹ ਇੱਕ ਪ੍ਰਭਾਤ ਫੇਰੀ, ਉਹ ਪੀਸਫੁਲ ਡੈਮੋਨਸਟ੍ਰੇਸ਼ਨ ਹੁੰਦਾ ਸੀ ਜਦੋਂ ਸ੍ਰੀ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਸੀ ਤੇ ਸਾਈਂ ਮੀਆਂ ਮੀਰ ਜੀ ਤੇ ਜਾਂਦੇ ਹੁੰਦੇ ਸੀ ਆਪਣੇ ਦੂਸਰੇ, ਤੇ ਇਹਨਾਂ ਲੋਕਾਂ ਨੇ ਪਖੰਡ ਬਣਾ ਲਿਆ ਇੱਥੇ। ਦੇਖੋ, ਸਾਨੂੰ ਨਾ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਨਾ ਸਬਕ ਸਿੱਖਣਾ ਚਾਹੀਦਾ। ਆਹੋ, ਮੈਂ ਦੇਖੋ, ਮੈਂ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ। ਇਹਨਾਂ ਲੋਕਾਂ ਨੇ ਜਿੰਨੇ ਵੀ ਸਾਡੇ ਬਜ਼ੁਰਗ ਵਿਹਲੇ ਬੈਠੇ ਆ, ਬੋਰ ਹੁੰਦੇ ਆ, ਪ੍ਰਭਾਤ ਫੇਰੀ ਜੀ ਇਹਦੇ ਘਰੋਂ ਸ਼ੁਰੂ ਹੋਈ, ਉੱਥੇ ਜਾਊਗੀ, ਉੱਥੇ ਜਾਊਗੀ, ਨਾ ਉਹਦਾ ਕੋਈ ਲੈਣਾ ਨਾ ਕੋਈ ਦੇਣਾ।
ਓਕੇ ਓਕੇ ਹੂੰ ਹੂੰ
ਗੁਰਬਾਣੀ ਪੜੋ ਤੇ ਉਹਦੇ ਤੇ ਅਮਲ ਕਰੋ, ਨਾ ਤੇ ਪੜਦਾ ਜੇ ਆਪ ਦਾ ਨਾ ਕੋਈ ਅਮਲ ਕਰਦਾ ਜੇ।
ਠੀਕ ਹੈ, ਠੀਕ ਹੈ, ਹੂੰ ਹੂੰ ਮੈਂ ਐਗਰੀ ਕਰਦੀ ਹਾਂ। ਹੂੰ ਹੂੰ ਠੀਕ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਰ। ਇਹ ਜਿਹੜੀ ਗੱਲ ਗੁਰਮੇਲ ਸਰ ਨੇ ਕਹੀ ਹੈ, ਇਹ ਬਹੁਤ ਸਾਰੇ ਲੋਕਾਂ ਨੇ ਕਮੈਂਟਸ ਦੇ ਵਿੱਚ ਵੀ ਕਹੀ ਸੀਗੀ ਕਿ ਇਸ ਚੀਜ਼ ਨੂੰ ਥੋੜਾ ਜਿਹਾ ਸਟ੍ਰਿਕਟ ਕਰਨ ਦੀ ਇੱਥੇ ਲੋੜ ਹੈਗੀ ਹੈ। ਸਾਡੇ ਇੱਕ ਹੋਰ ਕਾਲਰ ਨੇ, ਉਹ ਇਸ ਤੇ ਕੀ ਵਿਚਾਰ ਕਰਦੇ ਨੇ, ਆਪਾਂ ਉਹਨਾਂ ਕੋਲੋਂ ਸੁਣਦੇ ਹਾਂ। ਬਾਜਵਾ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਤੁਹਾਡਾ ਸਰ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਗੀਤ ਜੀ।
ਸਤਿ ਸ਼੍ਰੀ ਅਕਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਕਿਹਾ ਜਾ ਰਿਹਾ ਹੈ ਇਹ, sir, I'm really sorry, I'm interrupting in between. ਹੁਣੇ ਜਿਹੜੇ ਕਾਲਰ ਸੀਗੇ ਉਹ ਕਹਿੰਦੇ ਨੇ ਕਿ ਇਹ ਚੀਜ਼ਾਂ ਨੂੰ ਥੋੜਾ ਜਿਹਾ ਸਟ੍ਰਿਕਟ ਕਰਨ ਦੀ ਲੋੜ ਹੈਗੀ ਹੈ। ਆਮ ਹੋਪਿੰਗ ਤੁਸੀਂ ਸੁਣਿਆ ਹੋਵੇਗਾ ਮੇਬੀ ਸ਼ਾਇਦ ਕਿ ਜਿਹੜੇ ਨਗਰ ਕੀਰਤਨ ਕੱਢੇ ਜਾਂਦੇ ਨੇ, ਉਹਨਾਂ ਨੇ ਪ੍ਰਭਾਤ ਫੇਰੀ ਦੀ ਵੀ ਗੱਲ ਕੀਤੀ ਕਿ ਇੱਧਰ ਵੀ ਜਾਣਾ ਹੈ, ਉੱਧਰ ਵੀ ਜਾਣਾ ਹੈ, ਤੇ ਇੱਥੇ ਵੀ ਇਹ ਚੀਜ਼ਾਂ ਬਾਹਰ ਦੇ ਮੁਲਕਾਂ 'ਚ ਹੁੰਦੀਆਂ ਹੈ। ਸੋ ਇਸ ਚੀਜ਼ ਨੂੰ ਕਿਵੇਂ ਆਪਾਂ, ਤੁਹਾਨੂੰ ਲੱਗਦਾ ਹੈ ਕਿ ਇਹਨੂੰ ਘੱਟ ਕਰਨ ਦੀ ਲੋੜ ਹੈ? ਕੀ ਐਕਚੁਅਲ ਦੇ ਵਿੱਚ ਲੋੜ ਹੈਗੀ ਹੈ ਤਾਂ ਕਿ ਇਸ ਤਰੀਕੇ ਦੇ ਕਲੈਸ਼ ਨਾ ਹੋਣ? ਕਿਉਂਕਿ ਬਹੁਤ ਸਾਰੀਆਂ ਗੱਲਾਂ ਹੈ, ਐਸਪੈਕਟਸ ਨੇ ਜੋ ਇਸ ਤਰੀਕੇ ਦੇ ਕੇਸ ਨਾਲ ਜੁੜੇ ਹੋਏ ਨੇ। ਕੁਝ ਪੋਜ਼ਿਟਿਵ ਗੱਲਾਂ ਵੀ ਆ ਰਹੀਆਂ ਨੇ ਤੇ ਕੁਝ ਨੈਗੇਟਿਵ ਗੱਲਾਂ ਵੀ ਆ ਰਹੀਆਂ ਨੇ।
ਹਾਂਜੀ, ਦੇਖੋ ਗੀਤ ਜੀ, ਵੀ ਅਗਰ ਅਸੀਂ ਸਾਰੀ ਚੀਜ਼ ਨੂੰ ਦੇਖੀਏ, ਪਹਿਲਾਂ ਅਸੀਂ ਇਹ ਸੋਚੀਏ ਵੀ ਇਹ ਸਿੱਖ ਕਿਉਂ ਕਰਦੇ ਆ।
ਹਾਂਜੀ,
ਅਸੀਂ ਉੱਥੇ ਇਹ ਕਰਦੇ ਹਾਂ ਵੀ ਅਸੀਂ ਆਪਣੀ ਆਈਡੀ ਪ੍ਰੈਜ਼ੈਂਟ ਕਰਦੇ ਹਾਂ ਜਾਂ ਅਸੀਂ
ਹੂੰ ਹੂੰ
ਹੈਲੋ।
ਜੀ ਜੀ ਸਰ ਜੀ, ਆਮ ਆਲ ਈਅਰਸ।
ਤਾਂ ਉਹ ਇਸ ਕਰਕੇ ਦੇਖਣ ਦੀ ਇਹ ਚੀਜ਼ ਹੈ ਵੀ ਇੱਥੇ ਸਾਡੇ ਧਰਮ ਨੂੰ ਵੈਸਟਰਨ ਵਰਲਡ 'ਚ ਕੋਈ ਮੇਰੇ ਹਿਸਾਬ 'ਚ ਕੋਈ ਚੁਣੌਤੀ ਨਹੀਂ ਹੈ, ਕਿਉਂਕਿ ਸੈਂਕੜੇ ਸਾਲਾਂ ਤੋਂ ਇਹ ਲੋਕ ਸਾਨੂੰ ਅਲਾਉ ਕਰਦੇ ਆ ਗੁਰਦੁਆਰੇ ਬਣਾਉਣ ਨੂੰ।
ਹਾਂਜੀ, ਬਿਲਕੁਲ।
ਉਹ ਜਿਵੇਂ ਅਸੀਂ ਗੁਰਦੁਆਰੇ ਰਨ ਕਰਦੇ ਆ, ਉਹ ਕਰਨ ਦਿੰਦੇ ਆ। ਉਹ ਸਾਨੂੰ ਟੈਕਸ
ਕ੍ਰੈਡਿਟ, ਨੋ ਟੈਕਸ ਉਹਦੇ ਤੇ ਜਿਹੜੀ ਉਹ ਦੂਜੀਆਂ ਇੰਸਟੀਟਿਊਸ਼ਨ ਨੂੰ ਦਿੰਦੇ ਆ, ਉਹ ਸਾਨੂੰ ਵੀ ਮਿਲਦਾ। ਹੁਣ ਅੱਗੋਂ ਗੱਲ ਇਹ ਆਉਂਦੀ ਹੈ ਬਈ ਮੈਂ ਇਸ ਵਿਚਾਰ 'ਚ ਮੈਂ ਰੱਖਦਾ, ਸਾਡੇ ਵੀ ਸ਼ਹਿਰ 'ਚ ਦੋ ਗੁਰਦੁਆਰੇ ਹੈ, ਉਹ ਛੋਟਾ ਮੋਟਾ ਉਹ ਐਵੇਂ ਕਰਦੇ ਆ, ਪਰ ਦੇਖਣ ਦੀ ਇਹ ਗੱਲ ਹੈ ਕਿ ਸਾਨੂੰ ਜਿੱਥੇ ਸਾਡੇ ਗੁਰਦੁਆਰੇ ਆ, ਉਹਦੇ ਅਰਾਊਂਡ ਅਗਰ ਤੁਸੀਂ ਦੇਖੋ, ਉਹ ਸਾਡੇ ਗੁਰਦੁਆਰਿਆਂ 'ਚ ਉਹਨਾਂ 'ਚੋਂ ਕੋਈ ਬੰਦਾ ਵੀ ਨਹੀਂ ਆਉਂਦਾ। ਜੇ ਕੋਈ ਸਪੈਸ਼ਲੀ ਇੰਡੀਅਨ ਰਹਿੰਦਾ ਹੋਵੇ ਤਾਂ ਬੇਸ਼ੱਕ ਆ ਜਾਏ, ਨਹੀਂ ਤਾਂ ਉਹ ਜਿਹੜੇ ਲੋਕ ਹੈ ਉੱਥੋਂ ਦੇ ਰਹਿਣ ਵਾਲੇ, ਕੋਈ ਨਹੀਂ ਆਉਂਦੇ। ਉੱਥੋਂ ਮੈਂ ਇਹ ਸਮਝਦਾ ਵੀ ਅਸੀਂ ਉਹਨਾਂ ਨੂੰ ਦੱਸ ਹੀ ਨਹੀਂ ਸਕੇ ਵੀ ਅਸੀਂ ਕੌਣ ਆ। ਦੇਖੋ ਨਾ ਜੀ, ਹੁਣ ਮੇਰੇ ਚਰਚ 'ਚ ਅਗਰ ਲੱਗਦਾ ਹੈ, ਅਗਰ ਉਹ ਕੋਈ ਨਹੀਂ ਵੀ ਹੁੰਦਾ, ਸਾਨੂੰ ਇਹੋ ਜਿਹੇ ਪ੍ਰੋਗਰਾਮ ਬਣਾਉਣੇ ਚਾਹੀਦੇ ਹੈ। ਹੁਣ ਗੁਰਦੁਆਰਾ ਅਸੀਂ ਇੱਕ ਦਿਨ ਯੂਜ਼ ਕਰਦੇ ਹਾਂ ਮੋਸਟਲੀ ਲੋਕ, ਉਹ ਵੀ ਫਾਰ ਫਿਊ ਆਵਰਸ। ਸਾਨੂੰ ਇੱਥੇ ਇਹੋ ਜਿਹੇ ਹੋਰ ਪ੍ਰੋਗਰਾਮ ਰੱਖਣੇ ਚਾਹੀਦੇ ਆ। ਇੰਟਰ ਫੇਥ ਜਿਹੜਾ ਹੈ ਰਿਲੀਜਨ ਦਾ, ਉਹਦੀ ਬਾਬਤ ਦੱਸਣਾ ਚਾਹੀਦਾ। ਸਾਨੂੰ ਦੱਸਣਾ ਚਾਹੀਦਾ ਵੀ ਸਾਡੇ ਗੁਰੂ ਨਾਨਕ ਦੇ, ਸਾਡੇ ਧਰਮ ਦੇ ਕੀ ਸਿਧਾਂਤ ਹੈ। ਅਗਰ ਸਾਡਾ ਛੋਟਾ ਆਡੀਟੋਰੀਅਮ ਹੋਵੇ, ਅਸੀਂ ਆਏ ਹਫਤੇ ਸਾਡਾ ਇੱਕ ਪ੍ਰੋਗਰਾਮ ਹੋਣਾ ਚਾਹੀਦਾ ਵੀ ਅਸੀਂ 50-100 ਬੰਦਿਆਂ ਨੂੰ ਲਿਆ ਕੇ ਆਪਣੀ ਗੱਲ ਦੱਸਣੀ ਹੈ ਬਈ ਅਸੀਂ ਉਹ ਲੋਕ ਹਾਂ, ਬੜੇ ਆਨਸਟ ਹਾਂ, ਅਸੀਂ ਸ਼ੇਅਰਡ ਵੈਲਿਊ ਜਿਹੜੀ ਇਨਕਮ ਲਾ ਅਬਾਈਡਿੰਗ ਲੋਕ ਆ। ਸੋ ਮੈਨੂੰ ਇਹ ਲੱਗਦਾ ਹੈ ਅਸੀਂ ਕਿਤੇ ਨਾ ਕਿਤੇ ਆਪਣਾ ਮੈਸੇਜ ਦੇਣ ਚ ਅਸੀਂ ਨਹੀਂ ਹੋਏ।
ਫੇਲ ਹੋ ਰਹੇ
ਗੁਰਦੁਆਰੇ ਸਾਡੇ ਇੱਥੇ ਬਹੁਤ ਹੈ।
ਓਕੇ, ਠੀਕ ਹੈ।
ਦੂਜੀ ਇਹ ਚੀਜ਼ ਹੈ, ਦੇਖੋ, ਉਹ ਸਾਨੂੰ ਪਰਮਿਸ਼ਨ ਦਿੰਦੇ ਆ ਆਪਣੇ ਕੱਢਣ ਦੀ, ਔਰ ਦੂਜੇ ਪਾਸੇ ਉਹ ਸਾਨੂੰ ਬਾਹਰ ਜਲੂਸ ਦੀ ਵੀ ਜਾਂ ਜਿਹਨੂੰ ਤੁਸੀਂ ਨਗਰ ਕੀਰਤਨ ਕਹਿੰਦੇ ਜੇ, ਉਹ ਦਿੰਦੇ ਆ। ਪਰ ਜਿਹੜੀਆਂ ਕਮਿਊਨਿਟੀਆਂ ਸਾਨੂੰ ਅਪੋਜ਼ ਕਰਦੀਆਂ, ਸਾਨੂੰ ਉਹਨਾਂ ਲੋਕਾਂ ਨਾਲ ਬੈਠ ਕੇ ਸਾਹਮਣੇ ਉਸ ਦਿਨ ਤੂੰ ਤੂੰ ਮੈਂ ਮੈਂ, ਇਹ ਹੁਣ 2 ਦਿਨ ਪਿਕਚਰਾਂ ਆਉਣਗੀਆਂ, ਮੁੜ ਕੇ ਅਸੀਂ ਭੁੱਲ ਜਾਵਾਂਗੇ ਇਹਨੂੰ।
ਹਾਂ, ਬਿਲਕੁਲ ਸਰ।
ਹਾਂਜੀ।
ਠੀਕ ਹੈ, ਠੀਕ ਹੈ ਸਰ।
ਹਾਂਜੀ, ਡਾਇਲਾਗ ਕਰਨਾ ਪਏਗਾ ਜੀ।
ਡਾਇਲੌਗ ਕਰਨਾ ਪਏਗਾ, ਠੀਕ ਹੈ sir. Thank you so much ਆਪਣੇ ਵਿਚਾਰ ਸਾਡੇ ਨਾਲ ਸਾਂਝਾ ਕਰਨ ਦੇ ਲਈ। ਇੱਕ ਹੋਰ ਕਾਲਰ ਨੇ, ਫਟਾਫਟ ਉਹਨਾਂ ਦੀ ਕਾਲ ਸੁਣਦੇ ਆ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ?
ਮੈਂ ਅਮਰੀਕਾ ਤੋਂ ਗੱਲ ਕਰ ਰਿਹਾ ਜੀ।
ਓਕੇ ਸਰ, ਸਰ ਮੇਰੇ ਕੋਲ ਸਮਾਂ ਬਹੁਤ ਘੱਟ ਹੈ, if you can sum up your line ਔਰ ਤੁਹਾਡਾ ਵਿਚਾਰ ਇਨ ਜਸਟ 1 ਮਿੰਟ।
ਵਿਚਾਰ ਮੈਨੂੰ 40 ਸਾਲ ਹੋ ਗਏ ਜੀ ਇੱਥੇ। ਇਹ ਚੀਜ਼ਾਂ ਵੈਸੇ ਬੰਦ ਹੋਣੀਆਂ ਚਾਹੀਦੀਆਂ ਜੀ। ਜੇ ਤੁਸੀਂ ਇਸ ਮੁਲਕਾਂ 'ਚ ਆ ਗਏ ਹੋ ਤਾਂ ਇਹਨਾਂ ਨੂੰ ਖਤਮ ਕਰੋ। ਆਪਣੀ ਰਸਮ ਆਪਣੇ ਘਰੇ ਬਹਿ ਕੇ ਕਰ ਲਓ, ਆਪਣੇ ਗੁਰਦੁਆਰੇ 'ਚ ਕਰ ਲਓ, ਲੋਕਾਂ ਨੂੰ ਨਾ ਦਿਖਾਵਾ ਕਰੋ।
ਆਲ ਰਾਈਟ, ਠੀਕ ਹੈ sir, thank you so much.
ਇਹੀ ਜਿਹੜੀ ਲਾਸਟ ਗੱਲ ਉਹਨਾਂ ਨੇ ਕਹੀ ਹੈ, ਇਦਾਂ ਦੀ ਬਹੁਤ ਸਾਰੀ ਜਿਹੜੀ ਗੱਲਾਂ ਹੈ ਉਹ ਸੋਸ਼ਲ ਮੀਡੀਆ ਤੇ ਵੀ ਕੀਤੀਆਂ ਜਾ ਰਹੀਆਂ। ਸੋ I wanted ਕਿ ਮੈਂ ਸੁਣਨਾ ਚਾਹੁੰਦੀ ਸੀ ਕਿ ਸਾਡੇ ਵਿਊਅਰ ਜੋ ਸਾਨੂੰ ਦੇਖਦੇ ਨੇ, ਰੋਜ਼ ਵਾਚ ਕਰਦੇ ਨੇ, ਨਵੇਂ ਵਿਊਅਰ ਸਾਡੇ ਨਾਲ ਜੁੜਦੇ ਨੇ, ਉਹ ਇਸ ਤੇ ਕੀ ਕਹਿੰਦੇ ਨੇ। ਬਟ ਗੱਲ ਮੁੱਕਦੀ ਇੱਥੇ ਅਗੇਨ ਡਾਇਲੌਗਸ ਤੇ ਆ ਕੇ ਐਂਡ ਬਾਕੀ ਹੋਰ ਚੀਜ਼ਾਂ ਤੇ ਵੀ ਆ ਕੇ, ਜੋ ਸਾਡੇ ਕਈ ਕਾਲਰਸ ਨੇ ਕਹੀ ਹੈ ਕਿ ਥੋੜਾ ਜਿਹਾ ਇਹਨੂੰ ਲਿਮਿਟ ਕਰਨ ਦੀ ਲੋੜ ਹੈਗੀ ਹੈ, you know. But ਦੂਸਰੀ ਸਾਈਡ ਇਹ ਵੀ ਹੈ ਕਿ ਕਿਸੇ ਦੇ ਕਲਚਰ, ਕਿਸੇ ਦੇ ਰਿਲੀਜਨ ਨੂੰ ਰਿਸਪੈਕਟ ਕਰਨਾ ਵੀ ਸਾਡੀ ਜ਼ਿੰਮੇਵਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇੰਡੀਆ ਗਵਰਨਮੈਂਟ ਨੂੰ ਕਿਹਾ ਤੇ ਗਿਆ ਕਿ ਨਿਊਜ਼ੀਲੈਂਡ ਅਥਾਰਟੀਜ਼ ਦੇ ਨਾਲ ਸਟ੍ਰਿਕਟਲੀ ਗੱਲ ਕੀਤੀ ਜਾਵੇ, ਤੇ ਦੇਖਣਾ ਪਵੇਗਾ ਕਿ ਇਹ ਜਿਹੜਾ ਕੇਸ ਹੈ, ਇਸ ਤਰੀਕੇ ਦੇ ਜਿਹੜੇ ਕਨਫਲਿਕਸ਼ਨ ਸਾਰੀਆਂ ਨੇ, ਉਹ ਕਿਸ ਦਿਸ਼ਾ ਦਸ਼ਾ ਵੱਲ ਮੁੜਦੀਆਂ ਨੇ। ਤੁਸੀਂ ਆਪਣੇ ਵਿਚਾਰ ਸਾਡੇ ਨਾਲ ਲਿਖ ਕੇ ਵੀ ਸਾਂਝਾ ਕਰ ਸਕਦੇ ਹੋ ਜੀ ਟੀਵੀ ਸਕਰੀਨ ਤੇ ਦਿੱਤੀ ਗਈ ਈਮੇਲ ਆਈਡੀ ਤੇ। ਅੱਜ ਦੇ ਲਈ ਇੰਨਾ ਹੀ। ਕੱਲ ਨਵੀਂ ਚਰਚਾ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ ਜੀ। ਤੁਸੀਂ ਜੁੜੇ ਰਹਿਣਾ ਸਾਡੇ ਨਾਲ and stay tuned with Just Punjabi for more programs. ਕੱਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ, ਰੱਬ ਰਾਖਾ।